ਤੁਰਦੀ ਚੈੱਕ ਕਰ ਲਓ ਤੁਸੀਂ ਬਾਡੀ ਬਣਤਰ ਦੀ ਤੇ ਫੇਸ ਕੁਆਲਿਟੀ ਦੀ, ਤੇ ਅਡਰ ਊਡਰ ਤੁਹਾਨੂੰ ਆਪਾਂ ਨੇੜਿਓਂ ਕਰਕੇ ਦਿਖਾ ਦਾਂਗੇ, ਕੇਰਾਂ ਖੜੀ ਦਾ ਚੈੱਕ ਆਊਟ ਕਰਾ ਦਾਂਗੇ, ਕੇਰਾਂ ਤੁਸੀਂ ਤੁਰਦੀ ਚੈੱਕ ਕਰ ਲਓ। ਦੇਖੋ, ਮਾਣ ਤਾਣ ਹੋ ਜਾਊਗਾ?
ਮਾਣ ਤਾਣ ਕਰ ਦਿਆਂਗੇ ਜੀ ਵਿੱਚ।
ਮਾਣ ਤਾਣ ਹੋ ਜਾਊ।
ਤੁਹਾਡੀ ਵੀਡੀਓ ਦੇਖ ਕੇ ਉਹਨੂੰ ਵੱਧ ਕਰ ਦਿਆਂਗੇ।
ਠੀਕ ਆ।
ਤੇ ਮਾਣ ਤਾਣ ਕਰਾਂਗੇ।
ਲੈ ਵੀ ਦੋਸਤੋ, ਜੇ ਕੋਈ ਵੀਡੀਓ ਦੇਖ ਕੇ ਬਾਈ ਨੂੰ ਫੋਨ ਲਾਊਗਾ ਤਾਂ ਮਾਣ ਤਾਣ ਬਾਈ ਕਹਿੰਦਾ ਆਪਾਂ ਖੁੱਲ੍ਹਾ ਵਧੀਆ ਕਰ ਦਿਆਂਗੇ। ਲੈ ਵੀ ਦੋਸਤੋ, ਆਹ ਝੋਟੀ ਹੈਗੀ, ਪੁੱਛਾਂਗੇ ਸੂਣ ਵਾਲੀ ਆ ਝੋਟੀ ਹਜੇ ਵੀ ਕਿੰਨੇ ਦਿਨ ਲੈਂਦੀ ਹੈਗੀ, ਕਿੰਨਵੇਂ ਸੂਏ ਸੂਣਾ, ਸਾਰੀ ਡਿਟੇਲ ਲਵਾਂਗੇ। ਐ ਨੂੰ ਲੈ ਜਾ ਬਾਈ ਇੱਧਰ ਨੂੰ ਗੇਟ ਕੰਨੀ ਨੂੰ। ਤੁਰਦੀ ਚੈੱਕ ਕਰ ਲਓ ਤੁਸੀਂ ਬਾਡੀ ਬਣਤਰ ਦੀ ਤੇ ਫੇਸ ਕੁਆਲਿਟੀ ਦੀ, ਤੇ ਅਡਰ ਊਡਰ ਤੁਹਾਨੂੰ ਆਪਾਂ ਨੇੜਿਓਂ ਕਰਕੇ ਦਿਖਾ ਦਾਂਗੇ, ਕੇਰਾਂ ਖੜੀ ਦਾ ਚੈੱਕ ਆਊਟ ਕਰਾ ਦਾਂਗੇ, ਕੇਰਾਂ ਤੁਸੀਂ ਤੁਰਦੀ ਚੈੱਕ ਕਰ ਲਓ। ਦੇਖੋ ਤੁਸੀਂ, ਦੁੱਧ ਦਾ ਦੁੱਧ ਚੰਗੇ ਦੁੱਧ ਰਿਕਾਰਡ ਵਾਲੀ ਹੈਗੀ। ਦੇਖੋ ਬਾਡੀ ਬਣਤਰ ਦੀ, ਹੈਵੀ weight ਪੂਰੀ ਝੋਟੀ ਹੈਗੀ ਹਨਾ। ਸਾਰੀ ਡਿਟੇਲ ਲਵਾਂਗੇ ਬਾਈ ਤੋਂ। ਬਾਈ ਖੜਾ ਲਾ ਮਾੜੀ ਜਿਹੀ ਇੱਥੇ, ਤੇ ਇੱਥੋਂ ਤੁਹਾਨੂੰ ਆਪਾਂ ਥਣਾਂ ਹਵਾਨਾ ਚੈੱਕ ਕਰਾ ਦਿੰਦੇ ਆ ਇੱਕ ਵਾਰੀ। ਦੇਖ ਸਕਦੇ ਤੁਸੀਂ ਹਨਾ, ਚਾਰੇ ਥਣ ਇੱਕੋ ਜਿਹੇ ਹੈਗੇ। ਤੇ ਕਿੰਨੇ ਦਿਨ ਲੈਂਦੀ ਹੈਗੀ, ਕਿੰਨਾ ਦੁੱਧ ਦੂ, ਸਾਰੀ ਡਿਟੇਲ ਲਵਾਂਗੇ। ਆ ਜਾ ਬਾਈ, ਮੋੜ ਲਿਆ। ਤੇ ਤੁਰਦੀ ਚੈੱਕ ਕਰ ਲਓ ਤੁਸੀਂ ਇੱਕ ਵਾਰੀ, ਇੱਧਰੋਂ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ ਤੁਰਦੀ। ਬਾਡੀ ਬੁੱਡੀ ਬਣਤਰ ਦੀ ਬਹੁਤ ਸੋਹਣੀ ਝੋਟੀ ਹੈਗੀ, ਦੇਖੋ ਤੁਸੀਂ, ਪੂਰੀ ਹੈਵੀ weight ਝੋਟੀ ਹੈਗੀ ਤੇ ਚੰਗੇ ਦੁੱਧ ਰਿਕਾਰਡ ਵਾਲੀ ਲੱਗਦੀ ਆ। ਲੈ ਚੱਲ ਬਾਈ, ਲੈ ਚੱਲ, ਬੰਨ੍ਹ ਦੇ। ਦੇਖੋ, ਥਣਾਂ ਥੁਣਾਂ 'ਚ ਕੋਈ ਕਮੀ ਨਹੀਂ। ਬਾਕੀ ਆਪਾਂ ਡਿਟੇਲ ਸਾਰੀ ਬਾਈ ਤੋਂ ਪੁੱਛਾਂਗੇ। ਲੇਵਾ ਲੂਵਾ ਤੁਹਾਨੂੰ ਆਪਾਂ ਇੱਕ ਵਾਰੀ ਬੈਕ ਸਾਈਡ ਤੋਂ ਚੈੱਕ ਕਰਾ ਦਿੰਦੇ ਆ। ਜਿਹੜਾ ਅਡਰ ਊਡਰ ਬੈਕ ਸਾਈਡ ਨੂੰ ਬਹੁਤ ਆ ਝੋਟੀ ਦਾ, ਦੇਖੋ ਤੁਸੀਂ ਹਨਾ, ਪੂਰੀ ਬਣਦੀ ਆਉਂਦੀ ਆ ਝੋਟੀ। ਤੇ ਹਜੇ ਦਿਨ ਕਿੰਨੇ ਲਊ, ਸਾਰੀ ਡਿਟੇਲ ਲਵਾਂ ਬਾਈ ਤੋਂ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਦਾ?
ਪਹਿਲਾਂ ਤਾਂ ਸਾਰੇ ਪਿਆਰ ਭਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਗੁਰਜੰਟ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ, ਪਿੰਡ ਬਾਈ?
ਪਿੰਡ ਚੌ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ?
ਤਹਿਸੀਲ ਸਾਨੂੰ ਪੈਂਦੀ ਹੈ ਜੀ ਮੌੜ।
ਮੌੜ।
ਹਾਂਜੀ।
ਠੀਕ ਆ, ਮੌੜਾਂ ਤੋਂ 20 ਕਿਲੋਮੀਟਰ ਰਹਿ ਜਾਂਦਾ ਤੇ ਰਾਮਪੁਰੇ ਤੋਂ 14-15 ਕਿਲੋਮੀਟਰ।
15 ਕਿਲੋਮੀਟਰ ਹੈ।
ਤੇ ਤਪੇ ਤੋਂ ਵੀ 14-15 ਰਹਿ ਜਾਂਦਾ ਹਨਾ?
14-15 ਕਿਲੋਮੀਟਰ।
ਚੌ ਪੱਖੋ ਦੇ ਨਾਲ ਪਿੰਡ ਮਸ਼ਹੂਰ ਆ।
ਹਾਂਜੀ।
ਬਾਈ, ਗੱਲ ਕਰੀਏ ਝੋਟੀ ਦੀ ਆਪਾਂ, ਝੋਟੀ ਕਿੰਨਵੇਂ ਸੂਏ ਸੂਣਾ ਇਹਨੇ?
ਇਹ ਅਸੀਂ ਜੀ ਪਹਿਲੇ ਸੂਏ ਲਿਆਏ ਸੀ, ਦੋ ਸੂਏ ਅਸੀਂ ਦੁੱਧ ਪੀ ਲਿਆ ਇਹਦਾ।
ਠੀਕ ਆ।
ਤੀਜੇ ਸੂਏ ਸੂਣਾ ਹੁਣ।
ਤੀਜੇ ਸੂਏ ਸੂਣਾ ਗਾ।
ਹਾਂ।
ਠੀਕ ਆ, ਕੈ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ 21 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ।
21 ਤਰੀਕ ਨੂੰ?
ਹਾਂਜੀ।
ਹਜੇ ਮੰਨ ਲਓ ਪਏ ਆ 5-6 ਦਿਨ।
5-6 ਦਿਨ ਪਏ ਨੇ।
2-4 ਦਿਨ ਉੱਤੇ ਵੀ ਲਿਜਾ ਸਕਦੇ ਆ ਹਨਾ?
ਨਹੀਂ, ਉੱਤੇ ਨਹੀਂ ਜਾਂਦੀ ਜੀ, ਬਸ।
ਉੱਤੇ ਨਹੀਂ ਜਾਂਦੀ?
ਸੂਗੀ। ਹਾਂ, ਸਾਡੇ ਕੋਲੇ ਤਾਂ ਪੂਰੇ ਦਿਨਾਂ ਦੀ ਸੂਈ ਆ, ਪਹਿਲੇ ਸੂਏ।
ਪਹਿਲਾਂ ਸੂਏ ਤੁਹਾਡੇ ਕੋਲੇ ਪੂਰੇ ਦਿਨਾਂ ਤੇ ਸੂਈ ਆ।
ਤੇ ਸੂਈ ਆ।
ਤੇ ਦੂਜੇ ਸੂਏ ਵੀ?
ਹਾਂ।
ਠੀਕ ਆ।
ਹਾਂਜੀ।
ਮੰਨ ਲਓ ਵੀ 21 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂਜੀ, ਇੱਕ ਸੂਏ ਹੀ ਸੂਈ ਆ ਸਾਡੇ ਕੋਲ, ਇੱਕ ਸੂਆ ਤਾਂ ਹੀ ਸੂਈ ਹੋਈ ਲਿਆਂਦੀ।
ਸੂਈ ਹੋਈ ਲਿਆਂਦੀ ਸੀ।
ਹਾਂਜੀ, ਹਾਂਜੀ।
ਪਹਿਲੇ ਸੂਏ ਬਾਈ ਤੁਹਾਡੇ ਕੋਲੇ ਆ ਕੇ ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ?
ਪਹਿਲੇ ਸੂਏ ਨੇ ਸਾਡੇ ਕੋਲੇ 10 ਕੁ 11 ਕਿੱਲੋ ਦੁੱਧ ਕੱਢਿਆ।
10-11 ਕਿੱਲੋ।
ਹਾਂ, ਦੂਜੇ ਸੂਏ ਸਾਡੇ ਕੋਲੇ 15 ਕਿੱਲੋ ਦੁੱਧ ਕਰੇ ਸੀ।
ਦੂਜੇ ਸੂਏ ਤੁਹਾਡੇ ਕੋਲੇ 15 ਕਿੱਲੋ।
15 ਕਿੱਲੋ ਕਰੇ।
ਜਮਾ ਚੋਇਆ ਤੁਸੀਂ ਤਸੱਲੀ ਵਾਲਾ?
ਜਮਾਂ ਜੀ, ਘਰੋਂ ਅਸੀਂ।
ਤੇ ਬਾਈ ਹੁਣ ਕੀ ਉਮੀਦ ਰਹੂ ਤੀਜੇ ਸੂਏ ਦੁੱਧ ਦੀ?
ਹੁਣ ਤਾਂ ਦੇਖੋ ਜੀ, ਜੇ ਤਾਂ ਕੋਈ ਸਾਡੇ ਜਿੰਨੀ ਸੇਵਾ ਕਰੂਗਾ।
ਠੀਕ ਆ।
ਅਸੀਂ ਤਾਂ ਇਹੀ ਉਮੀਦ ਰੱਖਦੇ ਹਾਂ ਵੀ 15 ਕਿੱਲੋ ਹੀ।
ਹਾਂਜੀ।
ਵੀ ਜੇ ਕੋਈ ਹੋ ਸਕਦਾ ਸਾਡੇ ਨਾਲ ਕੋਈ ਸੇਵਾ ਵੱਧ ਕਰ ਲੇ, ਫਿਰ ਹੋਰ ਜ਼ਿਆਦਾ ਵੀ ਕੱਢ ਸਕਦਾ ਹੈ।
ਹਾਂ।
ਮਤਲਬ ਅਸੀਂ ਘਰੋਂ ਫੀਡ ਬਣਾ ਕੇ ਪਾਉਂਦੇ ਆ ਅਸੀਂ।
ਠੀਕ ਆ। ਆਪਣੀ ਚੱਕੀ ਆਪਦੀ ਆ ਹਨਾ?
ਹਾਂ, ਹਾਂਜੀ।
ਠੀਕ ਆ।
ਹਾਂ।
ਲੈ ਵੀ ਬਾਈ ਕੋਲੇ ਆਪਦੀ ਚੱਕੀ ਹੈਗੀ, ਆਪਦੀ ਫੀਡ ਪਾਉਂਦਾ। ਬਾਕੀ ਦੇ ਪਸ਼ੂ ਇੱਧਰ ਖੜੇ ਦੇਖ ਸਕਦੇ ਹੋ, ਪੂਰੀ ਚੰਗੀ ਸੇਵਾ, ਬਾਈ ਕੋਲੇ ਪਸ਼ੂ ਹੈਗੇ ਆ 15-16।
ਚੰਗੀ ਸੇਵਾ ਬਾਈ ਕਰਦਾ, ਕਹਿੰਦਾ ਆਪਣੇ ਕੋਲੇ 15 ਕਿੱਲੋ ਕੱਢਿਆ ਤੇ ਆਪਾਂ 15 ਕਿੱਲੋ ਹੀ ਕਹਾਂਗੇ ਵੀ 15 ਕਿੱਲੋ ਦਊ। ਜੇ ਕੋਈ ਇਦੂੰ ਵੱਧ ਸੇਵਾ ਕਰ ਸਕਦਾ ਤਾਂ, ਕਿਉਂਕਿ ਝੋਟੀ ਡਬਲ ਆ ਗਈ, ਤੀਜੇ ਸੂਏ ਸੂਣਾਗਾ ਤੇ ਵੱਧ ਵੀ ਜਿਹੜਾ ਦੁੱਧ ਕੱਢ ਸਕਦੀ ਹੈਗੀ, ਹਨਾ ਬਾਈ?
ਹਾਂਜੀ, ਉਹ ਬਾਅਦ ਇਹਦੀ ਸੇਵਾ ਰਹਿ ਗਈ ਜੀ।
ਸੇਵਾ ਰਹਿ ਗਈ, ਘਾਟ ਵੀ ਸਕਦੀ ਹੈ ਤਾਂ ਕੋਈ ਗੱਲ ਨਹੀਂ, ਹਨਾ, ਜੇ ਸੇਵਾ ਘਟਾ ਦੂ ਘਾਟ ਵੀ ਸਕਦੀ ਹੈਗੀ। ਠੀਕ ਆ, ਠੀਕ ਆ।
ਕਰੂ ਤਾਂ ਵੱਧ ਵੀ ਸਕਦੀ ਹੈ।
ਠੀਕ ਆ, ਠੀਕ ਆ।
ਹਾਂ, ਉਹ ਪਤਲੇ ਪਿੰਡੇ ਦੀ ਹੈ ਜਮਾਂ।
ਹਾਂ, ਪਿੰਡੇ ਦੀ ਪਤਲੇ ਦੀ ਆ ਜਮਾ।
ਹਾਂਜੀ।
ਹਾਂ ਹਾਂ।
ਕੋਲੇ ਤਾਂ ਦੋ ਲਵੇਰੀਆਂ ਹੁਣ ਫਿਰ ਤਿੰਨ ਰੱਖੀਆਂ ਨਹੀਂ ਜਾਂਦੀਆਂ ਜੀ।
ਠੀਕ ਆ। ਹਾਂ, ਪਸ਼ੂ ਵਾਹਵਾ ਹੋਏ ਖੜੇ ਆ ਆਪਣੇ ਕੋਲੇ।
ਆਹ ਸੂਣ ਵਾਲੀ ਝੋਟੀ।
ਇਹ ਵੀ ਸੂਣ ਵਾਲੀ ਆ।
ਕੱਚਾ ਨਵਾਂ ਹਣਾ ਇਹ ਰੱਖ ਲਾਂਗੇ।
ਤੇ ਬਾਈ ਗੱਲ ਕਰੀਏ ਆਪਾਂ ਇਹਦੀ ਵੀ ਡਿਮਾਂਡ ਕੀ ਰੱਖੀ ਆਪਾਂ?
ਡਿਮਾਂਡ ਤਾਂ ਜੀ 1,80,000 ਦੀ ਦੇਵਾਂਗੇ।
1,80,000 ਦੀ। ਮਾਣ ਤਾਨ ਹੋ ਜਾਊਗਾ?
ਮਾਣ ਤਾਨ ਕਰ ਦਿਆਂਗੇ ਜੀ ਵਿੱਚ।
ਮਾਣ ਤਾਨ ਹੋ ਜਾਊ।
ਤੁਹਾਡੀ ਵੀਡੀਓ ਦੇਖ ਕੇ ਉਹਨੂੰ ਵੱਧ ਕਰ ਦਿਆਂਗੇ।
ਠੀਕ ਆ।
ਤੇ ਮਾਣ ਤਾਨ ਕਰਾਂਗੇ।
ਲੈ ਵੀ ਦੋਸਤੋ, ਜੇ ਕੋਈ ਵੀਡੀਓ ਦੇਖ ਕੇ ਬਾਈ ਨੂੰ ਫੋਨ ਲਾਊਗਾ ਤਾਂ ਮਾਣ ਤਾਨ ਬਾਈ ਕਹਿੰਦਾ ਆਪਾਂ ਖੁੱਲ੍ਹਾ ਵਧੀਆ ਕਰ ਦਿਆਂਗੇ। ਤੇ 1,80,000 ਰੇਟ ਮੰਗਦੇ ਹੋਗੇ?
1,80,000।
ਠੀਕ ਆ, ਠੀਕ ਆ। ਨੰਬਰ ਬੋਲ ਦਿਓ ਬਾਈ ਆਪਣਾ ਇੱਕ ਵਾਰੀ।
99153 ਜੀ।
ਠੀਕ ਆ ਜੀ।
49468।
99153 49468।
ਹਾਂ।
ਠੀਕ ਆ।
99153 49468 ਜੀ।
49468।
ਹਾਂਜੀ।
ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆ, ਜੇ ਕਿਸੇ ਭਰਾ ਨੇ
ਵੀਰ ਬਣ ਕੇ ਉਹੀ ਜਿਹਨੇ ਲੈਣੀ ਆ, ਮੈਂ ਵੀ ਥੋੜਾ ਜਿਹਾ ਬਿਜੀ ਆ ਕੰਮ ਧੰਦੇ 'ਚ।
ਹਾਂ, ਕੰਮ ਧੰਦਾ ਹੁਣ ਸੀਜ਼ਨ ਚੱਲੀ ਜਾਂਦਾ ਹਨਾ।
ਸੀਜ਼ਨ ਚੱਲਦਾ ਨਾ।
ਤੇ ਭਰਾ ਨੇ ਜਿਹੜੇ ਨੇ ਲੈਣੀ ਆ ਫੋਨ ਉਹੀ ਲਾਇਓ ਬਾਈ ਨੂੰ, ਜਿਹਨੂੰ ਐ ਲੱਗਦਾ ਵੀ ਆਪਾਂ ਯਾਰ ਇੱਥੋਂ ਤੱਕ ਝੋਟੀ ਲੈ ਲਾਂਗੇ ਹਨਾ। ਬਾਈ ਕਹਿੰਦਾ ਆਪਾਂ ਥੋੜ੍ਹੇ ਹੀ ਕਰਾਂਗੇ ਕਿਉਂਕਿ ਰੇਟ ਬਾਈ ਨੇ ਜਾਇਜ਼ ਹੀ ਮੰਗਿਆ। ਤੇ ਬਾਕੀ ਤੁਸੀਂ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਆਹ ਝੋਟੀ ਜਿਹੜੀ ਖਰੀਦ ਸਕਦੇ ਹੋ ਤੁਸੀਂ। ਤੀਜੇ ਸੂਏ ਸੂਣਾਗਾ, 21 ਤਰੀਕ ਨੂੰ ਦਿਨ ਪੂਰੇ ਹੋਣਗੇ। ਬਾਈ ਕਹਿੰਦਾ ਆਪਣੇ ਕੋਲ 15 ਕਿੱਲੋ ਦੁੱਧ ਦਿੱਤਾਗਾ, 15 ਕਿੱਲੋ ਕਹਿ ਕੇ ਆਪਾਂ ਕਹਿੰਦਾ ਦੇਵਾਂਗੇ, ਵੱਧ ਵੀ ਕੱਢ ਸਕਦੀ ਆ, ਜੇ ਸਮਾਈ ਘਟ ਗਈ ਤਾਂ ਘੱਟ ਵੀ ਕਰ ਸਕਦੀ ਹੈਗੀ। ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ।